ਕਿਸਾਨੀ ਨੂੰ ਲੈ ਕੇ ਇਸ ਵੇਲੇ ਸ਼ਸ਼ੋ ਪੰਜ ਮੱਚੀ ਹੋਈ ਹੈ, ਕਿਉਂਕਿ ਇੱਕ ਪਾਸੇ ਤਾਂ ਚੌਦਾਂ ਤਰੀਕ ਦੀ ਮੀਟਿੰਗ ਮਿੱਥ ਲਈ ਗਈ ਹੈ ਚੰਡੀਗੜ੍ਹ ਛੱਬੀ ਸੈਕਟਰ ਦੇ ਵਿੱਚ, ਔਰ ਦੂਜੇ ਪਾਸੇ ਸ਼ੰਭੂ ਮੋਰਚੇ ਉੱਤੇ ਹੁਣ ਸ਼ਸ਼ੋ ਪੰਜ ਹੈ। ਦੋ ਫੋਰਮਾਂ ਕਿਸਾਨਾਂ ਦੀਆਂ ਕੰਮ ਕਰ ਰਹੀਆਂ, ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ। ਖਨੌਰੀ ਬਾਰਡਰ ਦੇ ਉੱਤੇ ਲੰਘੇ ਦਿਨੀ ਇਹ ਫੈਸਲਾ ਹੋਇਆ ਸੀ ਕਿ ਦੋਵੇਂ ਫੋਰਮਾਂ ਮੀਟਿੰਗ ਕਰਨਗੀਆਂ ਛੱਬੀ ਸੈਕਟਰ ਚੌਦਾਂ ਤਰੀਕ ਨੂੰ, ਔਰ ਕੇਂਦਰ ਦੇ ਨੁਮਾਇੰਦੇ, ਸੂਬਾ ਸਰਕਾਰ ਦੇ ਨੁਮਾਇੰਦੇ ਉਸ ਮੀਟਿੰਗ 'ਚ ਸ਼ਾਮਿਲ ਹੋਣਗੇ। ਕਿਤੇ ਨਾ ਕਿਤੇ ਕਿਸਾਨਾਂ ਦੀ ਆਸ ਬੱਝੀ ਸੀ, ਭੁੱਖ ਹੜਤਾਲਾਂ ਖਤਮ ਹੋਈਆਂ ਸੀ, ਪਰ ਦੂਜੇ ਪਾਸੇ ਸ਼ੰਭੂ ਮੋਰਚੇ ਦੇ ਉੱਤੇ ਜਾਂ ਕੱਲ੍ਹ ਨੂੰ ਇੱਕੀ ਤਰੀਕ ਨੂੰ ਕਿਸਾਨਾਂ ਵੱਲੋਂ ਦਿੱਲੀ ਕੂਚ ਕੀਤਾ ਜਾਣਾ ਸੀ। ਇਹ ਐਲਾਨ ਹੋਇਆ ਸੀ ਸ਼ੰਭੂ ਮੋਰਚੇ ਦੇ ਵੱਲੋਂ ਔਰ ਅੱਗੇ ਵਧਣਾ ਸੀ ਦਿੱਲੀ ਵੱਲ ਨੂੰ, ਪਰ ਉੱਥੇ ਹੁਣ ਕੀ ਹੋਵੇਗਾ, ਸਵਾਲ ਇਸ ਗੱਲ ਦਾ ਆ। ਦਰਅਸਲ ਸਰਵਨ ਸਿੰਘ ਪੰਧੇਰ ਦੀ ਇੱਕ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ, ਜਿਸ ਵੀਡੀਓ ਦੇ ਵਿੱਚ ਸਰਵਨ ਸਿੰਘ ਪੰਧੇਰ ਇਸ ਗੱਲ ਵੱਲ ਇਸ਼ਾਰਾ ਕਰਦੇ ਨਜ਼ਰ ਆ ਰਹੇ ਨੇ ਕਿ ਅੱਜ ਬਾਅਦ ਦੁਪਹਿਰ ਇਸ ਗੱਲ ਦਾ ਐਲਾਨ ਕੀਤਾ ਜਾਵੇਗਾ ਕਿ ਦਿੱਲੀ ਕੂਚ ਹੋਵੇਗੀ ਜਾਂ ਨਹੀਂ, ਦਿੱਲੀ ਵੱਲ ਨੂੰ ਕੂਚ ਕੀਤਾ ਜਾਵੇਗਾ ਜਾਂ ਨਹੀਂ। ਅਜੇ ਤੱਕ ਕਿਸਾਨ ਸ਼ੋਰ ਨਹੀਂ। ਹਾਲਾਂਕਿ ਕਿਤੇ ਨਾ ਕਿਤੇ ਸ਼ੰਭੂ ਮੋਰਚੇ ਦੇ ਵੱਲੋਂ ਇਹ ਐਲਾਨ ਸੀ ਕਿ ਇੱਕੀ ਤਰੀਕ ਨੂੰ ਦਿੱਲੀ ਕੂਚ ਕੀਤਾ ਜਾਵੇਗਾ, ਜਥਾ ਜਿਹੜਾ ਇੱਕ ਸੌ ਇੱਕ ਕਿਸਾਨਾਂ ਦਾ ਉਹ ਅੱਗੇ ਵਧੇਗਾ, ਪਰ ਦੂਜੇ ਪਾਸੇ ਖਨੌਰੀ ਬਾਰਡਰ ਦੇ ਉੱਤੇ ਐਲਾਨ ਹੋ ਜਾਂਦਾ ਹੈ ਕਿ ਦੋਵੇਂ ਫੋਰਮਾਂ ਦੀ ਮੀਟਿੰਗ ਚੌਦਾਂ ਤਰੀਕ ਨੂੰ ਕੀਤੀ ਜਾਵੇਗੀ। ਉਸ ਮੀਟਿੰਗ ਦੇ ਵਿੱਚ ਕੀ ਕੁਝ ਹੋਵੇਗਾ, ਕੀ ਨਹੀਂ ਹੋਵੇਗਾ, ਕਿਸਾਨਾਂ ਦੀ ਇੱਕ ਆਸ ਬੱਝ ਗਈ ਸੀ। ਦੂਜੇ ਪਾਸੇ ਸੂਬਾ ਸਰਕਾਰ ਦੇ ਨੁਮਾਇੰਦੇ, ਕੇਂਦਰ ਸਰਕਾਰ ਦੇ ਨੁਮਾਇੰਦੇ ਉਸ ਮੀਟਿੰਗ 'ਚ ਸ਼ਾਮਿਲ ਹੋਣ ਜਾ ਰਹੇ ਸੀ। ਹੁਣ ਇਹਦੇ ਦਰਮਿਆਨ ਇਹ ਦਿੱਲੀ ਕੂਚ ਹੋਵੇਗਾ ਜਾਂ ਇਹਨੂੰ ਰੱਦ ਕਰ ਦਿੱਤਾ ਜਾਵੇਗਾ, ਸਵਾਲ ਇਹਦੇ ਖੜਦੇ ਪਏ ਆ। ਸਰਵਨ ਸਿੰਘ ਪੰਧੇਰ ਨੇ ਆਪਣੀ ਵੀਡੀਓ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਇੱਕ ਇਸ਼ਾਰਾ ਕੀਤਾ ਹੈ ਕਿ ਸਰਕਾਰ, ਕੇਂਦਰੀ ਏਜੰਸੀਆਂ ਜਿਹੜੀਆਂ ਨੇ ਉਹ ਕਿਸਾਨਾਂ ਅੰਦਰ ਫੁੱਟ ਪਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ, ਕਿਸਾਨਾਂ ਦੇ ਅੰਦਰ ਇੱਕ ਰਾਹ ਭਟਕਾਊ ਤਰੀਕਾ ਅਖਤਿਆਰ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ ਔਰ ਇਸੇ ਕਰਕੇ ਇਹ ਬਿਲਕੁਲ ਵੀ ਇਹਦਾ ਸਵਾਗਤ ਨਹੀਂ ਕੀਤਾ ਜਾਵੇਗਾ, ਇਹਨੂੰ ਐਕਸੈਪਟ ਨਹੀਂ ਕੀਤਾ ਜਾਵੇਗਾ। ਹੁਣ ਇਸ ਬਿਆਨ ਦੇ ਨਾਲ, ਸਰਵਨ ਸਿੰਘ ਪੰਧੇਰ ਦੇ ਇਸ ਬਿਆਨ ਦੇ ਨਾਲ ਮਤਲਬ ਕੀ ਹੈ, ਉਹ ਕੀ ਕਹਿਣਾ ਚਾਹੁੰਦੇ ਨੇ? ਕਿ ਚੌਦਾਂ ਤਰੀਕ ਦੀ ਮੀਟਿੰਗ ਵੱਲ ਨੂੰ ਹਵਾਲਾ ਹੈ? ਕਿ ਸਰਵਨ ਸਿੰਘ ਪੰਧੇਰ ਚੌਦਾਂ ਤਰੀਕ ਦੀ ਮੀਟਿੰਗ ਤੋਂ ਨਾ ਖੁਸ਼ ਨੇ? ਬੜੇ ਸਾਰੇ ਸਵਾਲ ਖੜੇ ਹੋ ਰਹੇ ਨੇ। ਉਹਨਾਂ ਨੇ ਸਾਰੇ ਮੁੱਦੇ ਉਸ ਵੀਡੀਓ ਦੇ ਵਿੱਚ ਗਿਣਾਏ, ਜਿਹਦੇ ਵਿੱਚ ਐਮਐਸਪੀ ਦਾ ਮੁੱਦਾ, ਸਵਾਮੀਨਾਥਨ ਰਿਪੋਰਟ ਦਾ ਮੁੱਦਾ, ਸਿੱਧੇ ਤੌਰ ਦੇ ਉੱਤੇ ਕਿਸਾਨਾਂ ਦੇ ਕਰਜ਼ ਮੁਆਫੀਆਂ ਦਾ ਮੁੱਦਾ ਔਰ ਹੋਰ ਕਈ ਮੁੱਦੇ ਸਰਵਨ ਸਿੰਘ ਪੰਧੇਰ ਦੱਸਦੇ ਨਜ਼ਰ ਆਏ ਔਰ ਨਾਲੋਂ ਨਾਲ ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਕੇਂਦਰ ਉੱਤੇ ਵੀ ਨਿਸ਼ਾਨਾ ਸਾਧਿਆ। ਹੁਣ ਕੀ ਚੌਦਾਂ ਤਰੀਕ ਦੀ ਮੀਟਿੰਗ ਤੋਂ ਨਾ ਖੁਸ਼ ਨੇ ਸਰਵਨ ਪੰਧੇਰ ਜਾਂ ਫਿਰ ਇਸ ਦਿੱਲੀ ਕੂਚ ਨੂੰ ਲੈ ਕੇ ਕੋਈ ਵੱਡਾ ਫੈਸਲਾ ਹੋ ਸਕਦਾ? ਅੱਜ ਬਾਅਦ ਦੁਪਹਿਰ ਵੱਡਾ ਫੈਸਲਾ ਹੋਣ ਦੀ ਉਮੀਦ ਹੈ ਔਰ ਉਸ ਬਾਰੇ ਜਾਣਕਾਰੀ ਕਾਨਫਰੰਸ ਜ਼ਰੀਏ ਸਾਂਝੀ ਕੀਤੀ ਜਾਵੇਗੀ। ਸਰਵਨ ਪੰਧੇਰ ਨੇ ਇਹ ਵੀ ਜਾਣਕਾਰੀ ਸਾਂਝੀ ਕੀਤੀ ਹੈ। ਹਾਲਾਂਕਿ ਕੀ ਕੁਝ ਹੋਵੇਗਾ ਦੱਸਦੇ ਰਵਾਂਗੇ, ਬਣੇ ਰਹੋ one india punjabi.
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਵਣ ਸਿੰਘ ਪੰਧੇਰ, ਦਿੱਲੀ ਅੰਦੋਲਨ ਦੋ ਦਾ ਆਗੂ ਬੋਲਦਾ ਜੀ। ਅੱਜ ਮੈਂ ਸ਼ੰਭੂ ਤੇ ਖੜਾ ਵਾਂ, ਸ਼ੰਭੂ ਦੀ ਸਟੇਜ ਆ ਔਰ ਇੱਥੋਂ ਅਸੀਂ ਤੁਹਾਡੇ ਨਾਲ ਦੋ ਤਿੰਨ ਮਿੰਟ ਲਈ ਚਰਚਾ ਕਰਨਾ ਚਾਹੁੰਦੇ ਆ। ਨੈਟ ਕਿੰਨਾ ਕੁ ਚਿਰ ਸਰਕਾਰ ਚੱਲਣ ਦਿੰਦੀ ਇਹ ਵੀ ਪਤਾ ਲੱਗ ਜੂਗਾ। ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰ ਦਿਓ। ਇੱਕ ਤਾਂ ਜਿਹੜਾ ਐਮਐਸਪੀ ਲੀਗਲ ਗਰੰਟੀ ਕਾਨੂੰਨ ਆ, ਉਹ ਭਰਾਵੋ ਜਿੰਨਾ ਚਿਰ ਨਹੀਂ ਬਣਦਾ, ਓਨਾ ਚਿਰ ਤੁਹਾਡੀ ਖੇਤੀ ਦੀ ਪੈਦਾਵਾਰ ਦੀ ਕੋਈ ਵੀ ਖਰੀਦ ਦੀ ਗਰੰਟੀ ਦੀ ਜ਼ਾਮਨੀ ਨਹੀਂ ਭਰ ਸਕਦਾ। ਸੌ ਸਵਾਲਾਂ ਚੋਂ ਇਹ ਵੱਡਾ ਸਵਾਲ ਆ ਵੀ ਖਰੀਦ ਦੀ ਗਰੰਟੀ, ਜਿਹੜੀ ਫਸਲ ਦੀ ਖਰੀਦ ਦੀ ਗਰੰਟੀ ਹੁੰਦੀ ਆ, ਉਹੀ ਫਸਲ ਤੇ ਸਰਮਾਏਦਾਰ ਪੈਸਾ ਲਾਉਂਦੇ ਆ ਵੀ ਇਹ ਫਸਲ ਹੈਗੀ ਆ ਤਾਂ ਹੀ ਉੱਤੇ ਕੁਝ ਮਿਲਦਾ ਹੈਗਾ। ਇਸ ਕਰਕੇ ਖੇਤੀ ਸੰਕਟ ਦਾ ਹੱਲ ਕਰਨਾ ਵਾ ਤਾਂ ਅੱਧਿਓਂ ਜ਼ਿਆਦਾ ਹੱਲ ਖੇਤੀ ਸੰਕਟ ਦਾ ਜਿਹੜਾ ਨਿਬੇੜਾ ਕਰੂ ਹੋਊਗਾ, ਉਹ ਐਮਐਸਪੀ ਲੀਗਲ ਗਰੰਟੀ ਕਾਨੂੰਨ ਹੋਊਗਾ। ਜਿਹੜੇ ਤਿੰਨ ਕਾਨੂੰਨ ਆਏ ਸੀਗੇ ਵਾਪਸ ਕਰਾਏ, ਸਰਕਾਰ ਨੇ ਖੇਤੀ ਮੰਡੀ ਤੇ ਹਮਲਾ ਕੀਤਾ, ਚਲੀ ਗਈ ਵਾਪਸ, ਕੁਝ ਵੀ ਸਾਨੂੰ ਨਹੀਂ ਦਿੱਤਾ। ਐਮਐਸਪੀ ਲੀਗਲ ਗਰੰਟੀ ਕਾਨੂੰਨ ਤੇ ਸਰਕਾਰ ਨੂੰ ਕੁਝ ਦੇਣਾ ਪੈਂਦਾ ਵਾ, ਸਰਕਾਰ ਨੇ ਕੁਝ ਦੇਣਾ ਵੀ ਨਹੀਂ। ਵਪਾਰੀ ਨੂੰ, ਜਿਹੜਾ ਕਾਰਪੋਰੇਟ ਵਪਾਰੀ ਆ, ਜਿਹੜਾ ਸਾਡੇ ਕੱਚੇ ਮਾਲ ਤੇ, ਜਿਹੜਾ ਸਾਡੇ ਅਨਾਜ ਤੇ ਕਬਜ਼ਾ ਕਰਨਾ ਪੈਂਦਾ, ਉਹਦਾ ਕਬਜ਼ਾ ਸਦਾ ਲਈ ਖਤਮ ਹੋ ਜਾਂਦਾ ਵਾ। ਇਹਦੋਂ ਗਾਹਾਂ ਜਿਹੜਾ ਨਵਾਂ ਕਾਨੂੰਨ ਦਾ ਖਲੜਾ ਆਇਆ ਵਾ, ਕੁਝ ਅਖੌਤੀ ਬੁੱਧੀਜੀਵੀਆਂ ਨੂੰ ਲੱਗਦਾ ਵੀ ਇਹ ਇਹ ਸਭ ਤੋਂ ਵੱਡਾ ਹੈਗਾ ਵਾ, ਠੀਕ ਆ ਜੀ। ਪਰ ਏਪੀਐਮਸੀ ਐਕਟ ਹੁੰਦਿਆਂ ਹੋਇਆਂ ਜੇ ਪੰਜਾਬ ਦਾ ਝੋਨਾ ਮੰਡੀਆਂ ਵਿੱਚ ਰੁਲਿਆ ਵਾ, ਉਹਦੇ ਲਈ ਕੌਣ ਜ਼ਿੰਮੇਵਾਰ ਆ? ਸਭ ਕੁਝ ਹੈਗਾ ਸੀ, ਖਰੀਦ ਵੀ ਹੈਗੀ ਫਸਲ ਦੀ, ਫਿਰ ਵੀ ਝੋਨਾ ਰੁਲ ਗਿਆ। ਕਾਟਨ ਕਾਰਪੋਰੇਸ਼ਨ ਬਣੀ ਹੈਗੀ ਆ ਮਾਲਵੇ ਦੇ ਵਿੱਚ ਸਰਕਾਰ ਵੱਲੋਂ, ਉਹਦੇ ਬਾਵਜੂਦ ਨਰਮਾ ਰੁਲ ਜਾਂਦਾ ਹੈਗਾ ਵਾ। ਇਹਦਾ ਮਤਲਬ ਜਿੰਨਾ ਚਿਰ ਖਰੀਦ ਦੀ ਗਰੰਟੀ ਦਾ ਕਾਨੂੰਨ ਨਾ ਹੋਵੇ, ਓਨਾ ਚਿਰ ਸਾਡੀ ਫਸਲ ਜੋ ਰੇਟ ਤੈਅ ਕਰ ਰਹੀ ਸਰਕਾਰ, ਸਾਡੇ ਅਨੁਸਾਰ ਨਹੀਂ, ਆਪਦੇ ਅਨੁਸਾਰ ਕਰ ਰਹੀ ਆ, ਘੱਟੋ ਘੱਟ ਰੇਟ ਤੈਅ ਕਰ ਰਹੀ ਆ, ਉਹਦੇ ਅਨੁਸਾਰ ਫਸਲ ਸ਼ਾਇਦ ਮੰਡੀ 'ਚ ਵਿਕੇ ਨਾ। ਬੇਸ਼ੱਕ ਜਿਹੜਾ ਸਰਕਾਰ ਨੇ ਨਵਾਂ ਖਲੜਾ ਲੈ ਕੇ ਆਂਦਾ ਵਾ, ਉਹ ਵੀ ਆਪਣੇ ਥਾਂ ਮਹੱਤਤਾ ਰੱਖਦਾ। ਖਲੜਾ ਸਾਡਾ ਅੰਦੋਲਨ ਲੰਮਾ ਚਲਾ ਗਿਆ, ਹੋਰ ਵੀ ਆ ਸਕਦਾ ਇਹਦੇ ਵਿੱਚ, ਉਹਨੂੰ ਵੀ ਲੜਨਾ ਚਾਹੀਦਾ ਰੱਦ ਕਰਾਉਣ ਵਾਸਤੇ। ਪਰ ਸਰਕਾਰ ਜਿਹੜੀ ਖੇਤੀ ਜਿੰਸ ਦੀ ਪੈਦਾਵਾਰ ਦਾ ਮੰਡੀ ਵਿੱਚ ਇੱਕ ਗਰੰਟੀ ਹੋਵੇ, ਉਸ ਗਰੰਟੀ ਤੋਂ ਪਿੱਛੇ ਭੱਜਣਾ ਚਾਹੁੰਦੀ ਹੈਗੀ ਵੀ ਇਹਨਾਂ ਨੂੰ ਐਮਐਸਪੀ ਵਾਲੀ ਗੱਲ ਜਿਹੜੀ ਪੂਰੇ ਦੇਸ਼ ਦੁਨੀਆ ਦੇ ਲੋਕਾਂ ਵਿੱਚ ਚੜ੍ਹੀ ਪਈ ਇਸ ਵੇਲੇ, ਤੇ ਉਹ ਹਮਲਾ ਕਰਕੇ ਉਹਨੂੰ ਪਿੱਛੇ ਧੱਕਣ ਦਾ ਯਤਨ ਵੀ ਕੀਤਾ ਗਿਆ ਵੀ ਇਹ ਉੱਤੋਂ ਭਾਰੂ ਹੋਵੇ। ਦੂਸਰਾ, ਕਿਸਾਨ ਮਜ਼ਦੂਰ ਦੀ ਕਰਜ਼ਾ ਮੁਕਤੀ ਤੋਂ ਬਗੈਰ ਖੁਦਕੁਸ਼ੀਆਂ ਕਿਵੇਂ ਜਿਹੜਾ ਖੁਦਕੁਸ਼ੀਆਂ ਕਿਵੇਂ ਰੁਕਣਗੀਆਂ ਬਈ? ਨਹੀਂ ਰੁਕ ਸਕਦੀਆਂ ਉਹਨੂੰ ਕਰਜ਼ ਮੁਕਤੀ ਤੋਂ ਬਗੈਰ। ਤਾਂ ਖੁਦਕੁਸ਼ੀਆਂ ਰੋਕਣ ਵਾਸਤੇ ਹੀ ਅੰਦੋਲਨ ਤੇਜ਼ ਕੀਤਾ ਗਿਆ ਸੀ। ਔਰ ਇਹਦੇ ਨਾਲ ਦੀ ਨਾਲ ਜਿਵੇਂ ਅਸੀਂ ਜਥਿਆਂ ਦੇ ਵਿੱਚ ਭੇਜਦੇ ਹਾਂ, ਆਪਦੇ ਮੁੱਖ ਪਹਿਲੇ ਜਥੇ ਵਿੱਚ ਸਤਨਾਮ ਸਿੰਘ ਪੰਨੂ, ਸੁਰਿੰਦਰ ਸਿੰਘ ਚਤਲਾਲਾ, ਸਰਜੀਤ ਸਿੰਘ ਫੂਲ, ਵੱਡੇ ਲੀਡਰ। ਠੀਕ ਹੈ ਜੀ। ਇਹ ਸੱਚ ਆ ਵੀ ਕਦੀ ਅੰਦੋਲਨਾਂ ਦੇ ਵਿੱਚ ਵੱਡੇ ਲੀਡਰ ਨਹੀਂ ਮਰੇ ਹੈਗੇ, ਔਰ ਅਸੀਂ ਅੱਗੇ ਤੋਰੇ ਹੈਗੇ ਫੈਸਲਾ ਕਰਕੇ ਵੀ ਭਈ ਅੱਗੇ ਲੱਗਣਗੇ ਸਾਡੇ ਲੀਡਰ। ਜਿਹੜਾ ਸੌ ਦਾ ਜਥਾ ਜਾਂਦਾ ਉਹਦੇ ਵਿੱਚ ਵੀ ਵੱਡੇ ਲੀਡਰ ਹੁੰਦੇ ਆ। ਇਹ ਤੋਂ ਗਾਹਾਂ ਬਲਦੇਵ ਸਿੰਘ ਜੀਰਾ ਔਰ ਹੋਰ ਵੱਡੇ ਲੀਡਰ ਦੂਜੇ ਜਥੇ। ਤੀਜੇ ਜਥੇ ਦੇ ਵਿੱਚ ਆਪਣਾ ਜਸਵਿੰਦਰ ਸਿੰਘ ਜੀ ਲੌਂਗੋਵਾਲ, ਗੁਲਾਮੀ ਵਾਲਾ ਜੀ, ਹੋਰ ਵੱਡੇ ਲੀਡਰ ਤੋਰੇ ਅਸੀਂ। ਚੌਥਾ ਜਥਾ ਜਦ ਅਸੀਂ ਤੋਰ ਚ ਵੀ ਮਨਜੀਤ ਰਾਏ, ਠੀਕ ਹੈ ਜੀ, ਬਲਵੰਤ ਸਿੰਘ ਜੀ ਬਰਾਮਕੇ, ਤੋਂ ਲੀਡਰ ਅੱਗੇ ਸਰਕਾਰ ਦੀਆਂ ਗੋਲੀਆਂ ਵਾਸਤੇ ਤੋਰੇ ਹੈਗੇ ਆ ਵੀ ਅੱਗੇ ਹਿੱਕ ਦਿਖਾਵਾਂਗੇ, ਕਿਸਾਨਾਂ ਮਜ਼ਦੂਰਾਂ ਦੀ ਲੜਾਈ ਲੜਾਂਗੇ। ਇਸ ਕਰਕੇ ਭਰਾਵੋ, ਇਹ ਹਜੇ ਅੰਦੋਲਨ ਲੰਮਾ ਚੱਲੂਗਾ। ਸਰਕਾਰ ਜ਼ੋਰ ਲਾ ਰਹੀ ਛਲ ਕਰਨ ਦਾ। ਸਰਕਾਰ ਨੇ ਪਹਿਲੀ ਅਖੀਰਲੀ ਮੀਟਿੰਗ 'ਚ ਜ਼ੋਰ ਲਾਇਆ ਸੀ ਵੀ ਇਹ ਕੰਟਰੈਕਟ ਫਾਰਮਿੰਗ ਤੇ ਮੰਨ ਜਾਣ। ਕਿਹੜੀ ਕੰਟਰੈਕਟ ਫਾਰਮਿੰਗ ਭਈ? ਜਿਹੜੀ ਹਿਰਾਸਤਾਂ ਚੱਲਦੀ ਆ। ਹੁਣ ਵੀ ਉਹ ਛਲ ਕਰਨ ਜਾ ਕਰੂਗੀ। ਜਿਹੜਾ ਮੀਡੀਆ ਚੱਲ ਰਿਹਾ ਪ੍ਰਪੋਜ਼ਲ, ਕਿਹੜੀ ਪ੍ਰਪੋਜ਼ਲ? ਕੋਈ ਪ੍ਰਪੋਜ਼ਲ ਨਹੀਂ ਬਾਈ, ਕੋਈ ਪ੍ਰਪੋਜ਼ਲ ਨਹੀਂ ਸਰਕਾਰ ਵੱਲੋਂ ਹੈਗੀ, ਕੱਲਾ ਸੱਦਾ ਹੀ ਆ, ਔਰ ਸੱਦੇ ਨੂੰ ਪ੍ਰਪੋਜ਼ਲ ਨਹੀਂ ਕਿਹਾ ਜਾਂਦਾ ਹੈਗਾ। ਇਸ ਕਰਕੇ ਭਰਾਓ, ਅੰਦੋਲਨ ਲੰਮਾ ਜਾਊਗਾ। ਅੰਦੋਲਨ ਨੂੰ ਤੇਜ਼ ਕਹਾਂਗੇ। ਮੋਦੀ ਨੂੰ ਪਿਛਲੇ ਦਿਨ ਅਸੀਂ ਚੇਤਾਵਨੀ ਦਿੱਤੀ ਸੀ, ਤੇਜ਼ ਹੋਊਗਾ, ਆਰ ਪਾਰ ਤੇ ਜਾਊਗਾ। ਤਗੜੇ ਹੋ ਜਾਓ, ਸ਼ੰਭੂ ਬਾਰਡਰ ਨੂੰ ਮਜ਼ਬੂਤ ਕਰਨਾ ਹੈਗਾ। ਵੱਧ ਤੋਂ ਵੱਧ ਟਰੈਕਟਰ ਟਰਾਲੀਆਂ ਲੈ ਕੇ ਤੇਰਾਂ ਹਜ਼ਾਰ ਪਿੰਡਾਂ ਚੋਂ ਤੇਰਾਂ ਹਜ਼ਾਰ ਟਰਾਲੀਆਂ ਲੈ ਕੇ ਆਓ, ਤੁਹਾਨੂੰ ਕਦੀ ਨਿਰਾਸ਼ ਨਹੀਂ ਹੋਣ ਦਿਆਂਗੇ। ਇਸ ਕਰਕੇ ਦਿੱਲੀ ਅੰਦੋਲਨ ਦਿੱਲੀ ਅੰਦੋਲਨ ਦੋ ਜਿਹੜੇ ਉਹਦੇ ਮਿੱਥੇ ਨਿਸ਼ਾਨੇ ਆ, ਉਹ ਪੂਰੇ ਕਰੂਗਾ। ਧੰਨਵਾਦ।